ਤੁਸੀਂ ਪੁਲਿਸ ਜ਼ਿਲ੍ਹਾ ਬਟਾਲਾ 'ਚ ਨਵੀਂ ਜੁਆਇਨਿੰਗ ਕੀਤੀ, ਪੂਰਾ ਜ਼ਿਲ੍ਹਾ ਵੀ ਦੇਖ ਲਿਆ ਹੋਵੇਗਾ। ਕੀ ਲੱਗਦਾ, ਕਿਹੜੀਆਂ ਕਮੀਆਂ ਨੇ ਪੁਲਿਸ ਜ਼ਿਲ੍ਹਾ ਬਟਾਲਾ 'ਚ ਜਿਹਨੂੰ ਪਹਿਲ ਦੇ ਆਧਾਰ ਤੇ ਤੁਸੀਂ ਹੱਲ ਕਰਨਾ ਚਾਹੋਗੇ?
ਮੈਂ ਰੀਸੈਂਟਲੀ ਇੱਥੇ ਜੁਆਇਨ ਕਰਤਾ ਐਜ਼ ਐਸਐਸਪੀ ਬਟਾਲਾ, ਤਾਂ ਮੈਂ ਸ਼ੁਕਰਗੁਜ਼ਾਰ ਹਾਂ ਅ, ਪੰਜਾਬ ਸਰਕਾਰ ਦਾ, ਮਾਨਯੋਗ ਡੀਜੀਪੀ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਤਾਂ ਆਫਟਰ ਜੁਆਇਨਿੰਗ ਇੱਥੇ ਜਿਹੜੀ ਚੀਜ਼ੇਂ ਅ, ਅਸੀਂ ਅਸੈਸ ਕਰ ਰਹੇ ਨੇ, ਤਾਂ ਜਿੱਥੇ ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਕਮੀ ਪੇਸ਼ੀ ਹੈ, ਅ, ਮੈਂ ਪਿਛਲੇ ਕੁਝ ਦਿਨਾਂ ਤੋਂ ਆਪਣੀ ਟੀਮ ਦੇ ਨਾਲ ਡਿਸਕਸ ਕਰਦਾ ਪਿਆ ਕਿ ਕਿ- ਕਿਵੇਂ ਅਸੀਂ ਇਹ ਚੀਜ਼ੇਂ ਜਿਹੜੀ ਹੈ ਇੰਪਰੂਵ ਕਰ ਸਕਦੇ ਹੈ। ਤਾਂ ਉਸੀ ਕੜੀ ਦੇ ਵਿੱਚ, ਉਸੀ ਅ, ਸਿਲਸਿਲੇ ਦੇ ਵਿੱਚ ਅੱਜ ਜਿਵੇਂ ਇੰਟਰੈਕਸ਼ਨ ਮੀਡੀਆ ਫਰੈਟਰਨਿਟੀ ਦੇ ਨਾਲ ਅ, ਰੱਖੀ ਹੈਗੀ। ਇਹਦਾ ਬੇਸਿਕਲੀ ਪਰਪਸ ਇਹ ਹੈ ਕਿ media and press is an important stakeholder, ਤਾਂ ਇੱਕ ਬੌਂਡ ਹੁੰਦਾ ਹੈ ਵਿਦ the police. ਤਾਂ ਪ੍ਰੈਸ ਕੋਲੋਂ ਵੀ, ਮੀਡੀਆ ਕੋਲੋਂ ਵੀ ਕਾਫੀ ਇਨਫੋਰਮੇਸ਼ਨ ਹੁੰਦੀ ਹੈ ਏਰੀਆ ਦੇ ਬਾਰੇ। ਸੋ ਮੀਡੀਆ ਕੋਲੋਂ ਇਨਫੋਰਮੇਸ਼ਨ ਲੈਣੀ ਅ, ਕਿ ਸਿਟੀ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਕਮੀ ਪੇਸ਼ੀ ਹੈ ਜਿੱਥੇ ਪੁਲਿਸ ਇੰਪਰੂਵ ਕਰ ਸਕਦੀ ਹੈ। That has been the purpose uh, of this meeting, so that ਮੈਂ ਮੇਰੇ ਕੋਲ ਤੁਹਾਡਾ ਜਿਹੜਾ ਐਕਸਪੀਰੀਅੰਸ ਐਂਡ ਵੈਲਿਊਏਬਲ ਫੀਡਬੈਕ ਆ ਜਾਵੇ, ਤਾਂ ਉਸ ਚੀਜ਼ ਦੇ ਉੱਤੇ ਫਿਰ along with my team we can work out and ਇੱਕ ਚੰਗੀ ਜਿਹੜੀ ਪੁਲਿਸਿੰਗ ਹੈ ਆਪਾਂ ਲੋਕਾਂ ਨੂੰ ਦੇ ਸਕੀਏ।
ਸਰ, ਡਰੱਗਸ ਦੀ ਬੜੀ ਵੱਡੀ ਪ੍ਰੋਬਲਮ ਆ। ਕੋਈ ਏਰੀਆਜ਼ ਪੁਆਇੰਟ ਆਊਟ ਕੀਤੇ ਗਏ ਆ ਕਿ ਕਿਸ ਏਰੀਆ ਤੇ ਕਿਹੜਾ ਕੰਮ ਕੀਤਾ ਜਾਏਗਾ?
ਡਰੱਗਸ ਕੁਝ ਪਿੱਛੇ ਹੀ ਕੁਝ ਹੌਟ ਸਪੌਟਸ ਆਇਡੈਂਟੀਫਾਈਡ ਨੇ ਇੱਥੇ, ਜਿਵੇਂ ਅੱਜ ਵੀ ਅਸੀਂ ਇੱਕ ਕਾਸੋ ਆਪਰੇਸ਼ਨ ਕਰਾਇਆ ਜਿਹੜਾ ਗੈਂ- ਗਾਂਧੀ ਕੈਂਪ ਏਰੀਆ ਹੈ। ਤਾਂ ਇਸ ਤਰ੍ਹਾਂ ਬਾਕੀ ਜਿਹੜੇ ਸਬ ਡਿਵੀਜ਼ਨਸ ਵੀ ਹੈਗੇ ਨੇ, ਉੱਥੇ ਜਿਹੜੇ ਏਰੀਆਜ਼ ਹੈਗੇ ਨੇ ਵਿਚ ਆਰ ਅਫੈਕਟਡ, ਤਾਂ ਇੱਕ ਸਟ੍ਰੈਟਜੀ ਦੇ ਤਹਿਤ ਅ, ਅਸੀਂ ਉਸ ਚੀਜ਼ ਦੇ ਉੱਤੇ ਕੰਮ ਕਰਾਂਗੇ।
ਸਰ, ਇਸ ਤੋਂ ਇਲਾਵਾ ਜਿਹੜੇ ਕ੍ਰਾਈਮ, ਸਨੈਚਿੰਗ ਬਹੁਤ ਜ਼ਿਆਦਾ ਹੈ, ਇਹਦੀ ਕੋਈ ਖਾਸ ਪਲਾਨਿੰਗ ਹੈ ਕਿ
ਇਹਦੇ ਵਿੱਚ ਜਿਹੜੀ ਡੋਮੀਨੈਂਸ ਐਂਡ ਵਿਜ਼ਿਬਿਲਟੀ ਵਾਲਾ ਜਿਹੜਾ ਪੁਲਿਸਿੰਗ ਹੈ, ਉਸ ਚੀਜ਼ ਤੇ ਅਸੀਂ ਧਿਆਨ ਦੇ ਰਹੇ ਨੇ। ਪੀਸੀਆਰ ਨੂੰ ਹੋਰ ਅਸੀਂ ਐਕਟੀਵੇਟ ਕਰਾ ਰਹੇ ਨੇ। ਜਿਹੜੇ ਨਾਈਟ ਡੋਮੀਨੇਸ਼ਨ ਪੁਲਿਸ ਪਲਾਨਸ ਹੁੰਦੇ ਪੁਲਿਸਿੰਗ ਦੇ, ਉਹਨੂੰ ਹੋਰ ਸਕਰੀਆ ਕਰ ਰਹੇ ਨੇ, ਸੋ that ਇੱਕ ਡੋਮੀਨੈਂਸ ਪ੍ਰੈਜ਼ੈਂਸ ਹੋਵੇ ਪੁਲਿਸ ਦੇ, ਸੋ that ਜਿਹੜਾ ਮਾੜਾ ਅਨਸਰ ਹੈ ਉਹ ਇਸ ਤਰ੍ਹਾਂ ਦਾ ਕ੍ਰਾਈਮ ਨਾ ਕਰ ਸਕੇ। Thank you.